ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। 11 ਅਗਸਤ 1840 ਵਾਲੇ ਦਿਨ ਸ਼ਹੀਦ ਭਾਈ ਸੁੱਖਾ ਸਿੰਘ ਅਤੇ ਸ਼ਹੀਦ ਭਾਈ ਮਹਿਤਾਬ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਕੰਜਰੀਆਂ ਨਚਾਉਣ ਵਾਲੇ ਮੱਸੇ ਰੰਗੜ ਦਾ ਸਿਰ ਲਾਹ ਕੇ ਉਸ ਨੂੰ ਖਾਲਸਾਈ ਰਿਵਾਇਤ ਦੇ ਅਨੁਸਾਰ ਸਜ਼ਾਏ ਮੌਤ ਦਿੱਤੀ ਸੀ। ਆਓ ਇਤਿਹਾਸ ਸਰਵਣ ਕਰੀਏ। 17ਵੀਂ ਸਦੀ ਦਾ ਸਮਾਂ ਉਹ ਸਮਾਂ ਸੀ ਜਦੋਂ ਮੁਗਲਾਂ ਵੱਲੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਕੇ ਉਹਨਾਂ ਨੂੰ ਸ਼ਹੀਦ ਕਰਨ ਤੋਂ ਇਲਾਵਾ ਸਿੰਘਾਂ ਤੇ ਬੇਤਹਾਸ਼ਾ ਜ਼ੁਲਮ ਢਾਏ ਜਾ ਰਹੇ ਸਨ। ਮੁਗਲਾਂ ਦੇ ਜ਼ੁਲਮਾਂ ਤੋਂ ਤੰਗ ਆ ਕੇ ਸਿੰਘਾਂ ਨੇ ਜੰਗਲਾਂ, ਮਾਰੂਥਲਾਂ, ਪਹਾੜਾਂ ਵਿੱਚ ਜਾ ਕੇ ਟਿਕਾਣੇ ਕੀਤੇ ਸਨ। ਸਾਲ 1740 ਦੇ ਦੌਰਾਨ ਜਦੋਂ ਸੂਬੇਦਾਰ ਜ਼ਕਰੀਆ ਖਾਨ ਨੇ ਮੱਸੇ ਰੰਗੜ ਨੂੰ ਜੰਡਿਆਲੇ ਦਾ ਚੌਧਰੀ ਨਿਯੁਕਤ ਕੀਤਾ, ਤਾਂ ਇਸੇ ਸਾਲ ਦੇ ਦੌਰਾਨ ਉਸ ਨੇ ਸਿੱਖਾਂ ਦੇ ਸਭ ਤੋਂ ਵੱਧ ਸਤਿਕਾਰਯੋਗ ਧਾਰਮਿਕ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਕਬਜ਼ਾ ਵੀ ਕਰ ਲਿਆ ਅਤੇ ਅੰਦਰ ਬੇਹੁਰਮਤੀਆਂ ਅਤੇ ਮਨਮਾਨੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੱਸਾ ਰੰਗੜ ਦਾ ਅਸਲੀ ਨਾਂ ਮੀਰ ਮਸਾਲ ਉਲ ਦੀਨ ਸੀ। ਇਹ ਇੱਕ ਰਾਜਪੂਤ ਸੀ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ 8 ਕਿਲੋਮੀਟਰ ਪਰਾਂ ਦੱਖਣ ਵੱਲ ਮੰਡਿਆਲਾ ਪਿੰਡ ਦਾ ਰਹਿਣ ਵਾਲਾ ਸੀ। ਇਸ ਨੇ ਬਾਅਦ ਦੇ ਵਿੱਚ ਇਸਲਾਮ ਕਬੂਲ ਕਰ ਲਿਆ ਸੀ ਅਤੇ ਆਪਣਾ ਨਾਂ ਮੀਰ ਮਿਸਾਲ ਉਲ ਦੀਨ ਰੱਖ ਲਿਆ। ਉਸ ਦੇ ਮੂੰਹ ਉੱਪਰ ਇੱਕ ਕਾਲੇ ਰੰਗ ਦਾ ਮੱਸਾ ਸੀ, ਜਿਸ ਨੂੰ ਆਪਾਂ ਮੋਕਾ ਵੀ ਆਖਦੇ ਹਾਂ। ਇਸ ਦੀ ਜਾਤ ਕਿਉਂਕਿ ਰੰਗੜ ਸੀ, ਇਸ ਕਰਕੇ ਇਸ ਦਾ ਨਾਂ ਚੌਧਰੀ ਮੱਸਾ ਰੰਗੜ ਕਰਕੇ ਮਸ਼ਹੂਰ ਹੋ ਗਿਆ। 1740 ਵਿੱਚ ਲਾਹੌਰ ਦਾ ਸੂਬੇਦਾਰ ਕਾਜੀ ਅਬਦੁਲ ਰਹਿਮਾਨ ਗੁਜ਼ਰ ਗਿਆ ਅਤੇ ਜ਼ਕਰੀਆ ਖਾਨ ਨੇ ਕਾਜੀ ਅਬਦੁਲ ਰਹਿਮਾਨ ਦੀ ਮੌਤ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਕੋਤਵਾਲ ਮੱਸਾ ਰੰਗੜ ਨੂੰ ਨਿਯੁਕਤ ਕੀਤਾ। ਇਸ ਨੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਆਪਣਾ ਕਬਜ਼ਾ ਜਮਾ ਲਿਆ ਅਤੇ ਸ੍ਰੀ ਦਰਬਾਰ ਸਾਹਿਬ ਵਿਖੇ ਵੇਸਵਾਵਾਂ ਦੇ ਨਾਚ ਨਚਾਉਣੇ ਸ਼ੁਰੂ ਕਰ ਦਿੱਤੇ। ਹੁਣ ਇਸ ਪਵਿੱਤਰ ਅਸਥਾਨ ਤੇ ਸ਼ਰਾਬ ਦੇ ਦੌਰ ਚੱਲਦੇ ਅਤੇ ਇਹ ਮੁਕੱਦਸ ਅਸਥਾਨ ਤੇ ਬੈਠ ਕੇ ਇਹ ਤੰਬਾਕੂ ਪੀਂਦਾ ਹੁੰਦਾ ਸੀ।
ਇਸ ਕਾਰਨ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਅਤੇ ਸਿੱਖਾਂ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਆਪਣੀ ਹੈਕੜ ਅਤੇ ਸੂਬੇਦਾਰ ਜ਼ਕਰੀਆ ਖਾਨ ਨੂੰ ਖੁਸ਼ ਕਰਨ ਦੇ ਲਈ ਮੱਸੇ ਰੰਗੜ ਨੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ, ਜਿੱਥੇ ਸਤਿਗੁਰਾਂ ਜੀ ਦੇ ਦਰਬਾਰ ਅਸਥਾਨ ਹਨ, ਉੱਥੇ ਇਸ ਨੇ ਸ਼ਰਾਬ ਅਤੇ ਤੰਬਾਕੂ ਦੇ ਖੁੱਲ੍ਹੇ ਦੌਰ ਚਲਾਏ ਅਤੇ ਕੰਜਰੀਆਂ ਦੇ ਨਾਚ ਨਚਾਉਣੇ ਸ਼ੁਰੂ ਕਰ ਦਿੱਤੇ। ਉਸ ਦੀ ਇਸ ਬਦਤਮੀਜ਼ੀ ਭਰੀ ਹਰਕਤ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਇਹ ਸਿੱਖਾਂ ਦੇ ਜਿਸਮਾਂ ਉੱਪਰ ਕੀਤੇ ਜਾ ਰਹੇ ਜ਼ੁਲਮਾਂ ਤੋਂ ਕਿਤੇ ਵੱਧ ਵੱਡਾ ਜ਼ੁਲਮ ਸੀ, ਜਿਸ ਕਾਰਨ ਸਿੰਘਾਂ ਦੀ ਰੂਹ ਤੱਕ ਕੰਬ ਉੱਠੀ ਸੀ, ਜਿਸ ਨੂੰ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ। ਇਸ ਵਕਤ ਸਿੱਖਾਂ ਦੇ ਅੰਦਰ ਮੱਸੇ ਰੰਗੜ ਦੇ ਖਿਲਾਫ ਗੁੱਸੇ ਦੀ ਲਹਿਰ ਦੌੜ ਗਈ। ਇਸੇ ਦੌਰਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਭਾਈ ਬਲਾਕਾ ਸਿੰਘ ਜੀ ਨੇ ਮੱਸੇ ਰੰਗੜ ਦੀ ਇਸ ਕਰਤੂਤ ਨੂੰ ਵੱਖ-ਵੱਖ ਅਸਥਾਨਾਂ ਅਤੇ ਹਿੱਸਿਆਂ ਪ੍ਰਚਾਰਿਆ, ਤਾਂ ਜੋ ਸਿੱਖਾਂ ਨੂੰ ਪਤਾ ਲੱਗ ਸਕੇ ਕਿ ਇਹ ਲੋਕ ਕਿਵੇਂ ਸਿੱਖਾਂ ਦੇ ਨਾਲ ਧਰੋਹ ਕਮਾ ਕੇ ਉਹਨਾਂ ਉੱਪਰ ਜਿਸਮਾਨੀ ਅਤੇ ਭਾਵੁਕ ਜ਼ੁਲਮ ਕਰ ਰਹੇ ਹਨ। ਭਾਈ ਬਲਾਕਾ ਸਿੰਘ ਨੇ ਰਾਜਸਥਾਨ ਦੇ ਬੀਕਾਨੇਰ, ਜਿਹੜਾ ਹੁਣ ਬੁੱਢਾ ਜੋਹੜ ਹੈ, ਵਿਖੇ ਪੁੱਜ ਕੇ ਸਾਰੀ ਦਾਸਤਾਨ ਸਿੰਘਾਂ ਨੂੰ ਸੁਣਾਈ। ਉਸਨੇ ਜਦੋਂ ਸਿੰਘਾਂ ਨੂੰ ਇਹ ਦੁੱਖ ਭਰੀ ਖਬਰ ਦੁਖੀ ਹਿਰਦੇ ਨਾਲ ਸੁਣਾਈ ਤਾਂ ਇਹ ਸੁਣ ਕੇ ਨੌਜਵਾਨਾਂ ਦਾ ਖੂਨ ਖੌਲ ਉੱਠਿਆ। ਆਖਰ ਸਿੰਘਾਂ ਨੇ ਮੱਸੇ ਰੰਗੜ ਦਾ ਸਿਰ ਵੱਢਣ ਦੇ ਲਈ ਵਿਉਂਤਬੰਦੀ ਬਣਾਈ। ਸਰਦਾਰ ਸ਼ਾਮ ਸਿੰਘ ਨੇ ਸਿੱਖਾਂ ਨੂੰ ਇਕੱਠੇ ਕਰਕੇ ਗੁਰੂ ਦਾ ਵਾਸਤਾ ਪਾ ਕੇ ਕਿਹਾ ਕਿ ਹੈ ਕੋਈ ਗੁਰੂ ਦਾ ਸਿੱਖ ਸੂਰਮਾ ਜੋ ਮੱਸੇ ਰੰਗੜ ਦਾ ਸਿਰ ਲਾਹਵੇ ਅਤੇ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਕਰੇ। ਉਸੇ ਵੇਲੇ ਮੀਰਾਕੋਟ ਦੇ ਭਾਈ ਮਹਿਤਾਬ ਸਿੰਘ ਅਤੇ ਮਾੜੀ ਕੰਬੋਕੀ ਦੇ ਭਾਈ ਸੁੱਖਾ ਸਿੰਘ ਇੱਕਦਮ ਉੱਠ ਕੇ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਖੁੱਲ੍ਹੇਆਮ ਐਲਾਨ ਕੀਤਾ ਕਿ ਜਾਂ ਤਾਂ ਉਹ ਮੱਸੇ ਨੂੰ ਸੋਧਾ ਲਾ ਕੇ ਪਰਤਣਗੇ, ਨਹੀਂ ਤਾਂ ਉਹ ਉੱਥੇ ਹੀ ਸ਼ਹੀਦੀ ਪਾ ਜਾਣਗੇ, ਪਰ ਮੱਸੇ ਦਾ ਸਿਰ ਲਾਹੇ ਬਿਨਾਂ ਵਾਪਸ ਨਹੀਂ ਆਉਣਗੇ। ਜਾਂ ਸਿਰ ਲਾਹ ਕੇ ਆਵਾਂਗੇ ਜਾਂ ਲੁਹਾ ਕੇ ਆਵਾਂਗੇ। ਅਗਲੀ ਸਵੇਰ 11 ਅਗਸਤ 1940 ਵਾਲੇ ਦਿਨ ਦੋਨੋਂ ਸਿੰਘਾਂ ਨੇ ਦਮਦਮਾ ਸਾਹਿਬ ਦੇ 40 ਪਾਏ ਅਤੇ ਬਾਬਾ ਦੀਪ ਸਿੰਘ ਤੋਂ ਅਸੀਸ ਲੈ ਕੇ ਸ੍ਰੀ ਅੰਮ੍ਰਿਤਸਰ ਵੱਲ ਚਾਲੇ ਪਾ ਦਿੱਤੇ।
ਇੰਜ ਇਸ ਬੇਅਦਬੀ ਦਾ ਬਦਲਾ ਲੈਣ ਦੇ ਲਈ ਸ਼ਹੀਦ ਭਾਈ ਮਹਿਤਾਬ ਸਿੰਘ ਅਤੇ ਸ਼ਹੀਦ ਭਾਈ ਸੁੱਖਾ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਵੱਲ ਕੂਚ ਕੀਤਾ। 11 ਅਗਸਤ 1740 ਵਾਲੇ ਦਿਨ ਨੰਬਰਦਾਰਾਂ ਦੇ ਭੇਸ ਵਿੱਚ ਪੁੱਜ ਕੇ ਇਹਨਾਂ ਸੂਰਬੀਰਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਅਤੇ ਨੇਜੇ ਤੇ ਟੰਗ ਕੇ ਤਲਵੰਡੀ ਸਾਬੋ ਹੁੰਦੇ ਹੋਏ ਬੀਕਾਨੇਰ ਪੁੱਜੇ। ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਵਾਲੇ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਸ਼ਹੀਦ ਭਾਈ ਸੁੱਖਾ ਸਿੰਘ ਅਤੇ ਸ਼ਹੀਦ ਭਾਈ ਮਹਿਤਾਬ ਸਿੰਘ ਵਿੱਚੋਂ ਸ਼ਹੀਦ ਭਾਈ ਮਹਿਤਾਬ ਸਿੰਘ ਪਿੰਡ ਮੀਰਾਕੋਟ ਦੇ ਜੰਮਪਲ ਸਨ, ਜੋ ਅਜਨਾਲਾ ਰੋਡ ਤੇ ਗੁਮਟਾਲਾ ਤੋਂ 5 ਕਿਲੋਮੀਟਰ ਪਰਾਂ ਹੈ। ਮੱਸੇ ਰੰਗੜ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਕੀਤੀ ਜਾ ਰਹੀ ਇਸ ਨਾਕਾਬਲੇ ਬਰਦਾਸ਼ਤ ਨਿਰਾਦਰੀ ਦੀ ਖਬਰ ਤੋਂ ਬੀਕਾਨੇਰ ਦੇ ਛੰਭ ਵਿਖੇ ਸਿੱਖਾਂ ਨੂੰ ਮਿਲੀ ਤਾਂ ਸਿੱਖਾਂ ਨੇ ਮੱਸੇ ਰੰਗੜ ਤੋਂ ਬਦਲਾ ਲੈਣ ਦੇ ਲਈ ਉਸ ਦਾ ਸਿਰ ਵੱਢਣ ਦੀ ਪ੍ਰਤਿਗਿਆ ਕੀਤੀ। ਜਥੇਦਾਰ ਬੁੱਢਾ ਸਿੰਘ ਨੇ ਅਰਦਾਸ ਕੀਤੀ ਅਤੇ ਸ਼ਹੀਦ ਭਾਈ ਸੁੱਖਾ ਸਿੰਘ ਅਤੇ ਸ਼ਹੀਦ ਭਾਈ ਮਹਿਤਾਬ ਸਿੰਘ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਕੂਚ ਕਰ ਦਿੱਤਾ ਸੀ। ਸਿੱਖੀ ਬਾਣੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋਣਾ ਮੁਮਕਿਨ ਨਹੀਂ ਸੀ। ਇਸ ਲਈ ਦੋਹਾਂ ਸਿੰਘਾਂ ਨੇ ਆਪਣੀ ਜੰਗੀ ਵਿਉਂਤ ਦੇ ਮੁਤਾਬਕ ਨੰਬਰਦਾਰਾਂ ਦੇ ਭੇਸ ਬਣਾਏ ਅਤੇ ਆਪਣੇ ਆਪ ਨੂੰ ਮਾਲੀਆ ਤਾਰਨ ਵਾਲੇ ਦੱਸ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋ ਗਏ। ਇਹਨਾਂ ਦੋਨਾਂ ਸੂਰਬੀਰਾਂ ਨੇ ਆਪਣੇ ਝੋਲਿਆਂ ਵਿੱਚ ਉੱਪਰ ਦੁੱਪੜ ਰੱਖੇ ਹੋਏ ਸਨ ਅਤੇ ਹੇਠਾਂ ਠੇਕਰੀਆਂ ਪਾਈਆਂ ਹੋਈਆਂ ਸਨ। ਅੰਦਰ ਦਾਖਲ ਹੋਣ ਤੋਂ ਪਹਿਲਾਂ ਸਿੰਘਾਂ ਨੇ ਹਾਜ਼ਰ ਨਾਜ਼ਰ ਆਪਣੇ ਸਤਿਗੁਰੂ ਜੀ ਅੱਗੇ ਅਰਦਾਸ ਕੀਤੀ। ਭਾਈ ਸਾਹਿਬ ਰਤਨ ਸਿੰਘ ਭੰਗੂ ਲਿਖਦੇ ਹਨ, ਕਿਰਪਾ ਕਰੋ ਸਤਿਗੁਰੂ ਬਾਤ ਬਣਾਓ, ਜਾਏ ਮਸੇ ਕੋ ਸਿਰ ਕਟੈ ਨਹਿ ਰਸਤੇ ਹੋਏ ਅਤਕਾਓ। ਦੋਨੋਂ ਗੁਰੂ ਕੇ ਸਿੰਘ ਜਦੋਂ ਅੰਦਰ ਦਾਖਲ ਹੋਏ ਤਾਂ ਮੱਸਾ ਰੰਗੜ ਹੁੱਕਾ ਪੀ ਰਿਹਾ ਸੀ। ਸਿੱਖਾਂ ਨੂੰ ਇਹ ਦੇਖ ਕੇ ਗੁੱਸਾ ਚੜ੍ਹ ਗਿਆ, ਪਰ ਗੁੱਸੇ ਉੱਪਰ ਕਾਬੂ ਪਾਉਂਦਿਆਂ ਇਹਨਾਂ ਨੇ ਕੋਲ ਜਾ ਕੇ ਅਦਬ ਦੇ ਨਾਲ ਮਾਲੀਆ ਤਾਰਨ ਦੀ ਗੱਲ ਕਹੀ ਤਾਂ ਮੱਸੇ ਨੇ ਪੈਸੇ ਮੰਜੇ ਹੇਠਾਂ ਰੱਖਣ ਲਈ ਆਪਣੀ ਧੌਣ ਨੀਵੀਂ ਕਰਕੇ ਹੇਠਾਂ ਵੱਲ ਇਸ਼ਾਰਾ ਕੀਤਾ। ਜਿਵੇਂ ਹੀ ਇਸ ਨੇ ਧੌਣ ਹੇਠਾਂ ਝੁਕਾਈ, ਸਿੰਘਾਂ ਨੇ ਬਿਜਲੀ ਦੀ ਫੁਰਤੀ ਦੇ ਨਾਲ ਇਸ ਦੀ ਧੌਣ ਤੇ ਜ਼ੋਰਦਾਰ ਵਾਰ ਕੀਤਾ। ਇੱਕੋ ਝਟਕੇ ਦੇ ਨਾਲ ਹੀ ਮੱਸੇ ਰੰਗੜ ਦੀ ਧੌਣ ਧੜ ਨਾਲੋਂ ਵੱਖ ਕਰ ਦਿੱਤੀ ਅਤੇ ਦੋਨੋਂ ਸੂਰਬੀਰ ਯੋਧੇ ਅੱਖ ਝਪਕਦੇ ਹੀ ਹਵਾ ਦੇ ਝੋਕੇ ਵਾਂਗੂ ਉੱਥੋਂ ਨਿਕਲ ਗਏ। ਭਾਈ ਸਾਹਿਬ ਰਤਨ ਸਿੰਘ ਭੰਗੂ ਇਸ ਵੇਲੇ ਦਾ ਜ਼ਿਕਰ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਕਰਦੇ ਹਨ।
ਝੁਕ ਕਰ ਝਾਤ ਜਬ ਮੱਸੇ ਪਾਈ, ਤਬੈ ਮਹਿਤਾਬ ਸਿੰਘ ਵਖਤ ਵਿਚਾਰਿਓ। ਖੈਂਚ ਤਲਵਾਰ ਮਾਰ ਮੱਸੇ ਕਾ ਉਤਾਰ ਸਿਰ ਡਾਰਿਓ। ਲਾਹੌਰ ਦਰਬਾਰ ਵਿੱਚ ਇੱਕਦਮ ਹਫੜਾ ਦਫੜੀ ਮਚ ਗਈ। ਝੱਟ ਹੀ ਚੱਪੇ ਚੱਪੇ ਤੇ ਨਾਕੇ ਲਗਾ ਦਿੱਤੇ ਗਏ, ਪਰ ਦੋਵੇਂ ਗੁਰੂ ਕੇ ਸਿੰਘ ਆਪਣਾ ਮਕਸਦ ਪੂਰਾ ਕਰਕੇ ਫੁਰ ਹੋ ਚੁੱਕੇ ਸਨ। ਮੱਸੇ ਰੰਗੜ ਦਾ ਸਿਰ ਸਿੰਘ ਆਪਣੇ ਨਾਲ ਲੈ ਗਏ ਸਨ। ਮੁਗਲਾਂ ਨੇ ਇਸ ਨੂੰ ਆਪਣੀ ਬਹੁਤ ਵੱਡੀ ਹੇਠੀ ਅਤੇ ਹਾਰ ਸਮਝਿਆ। ਗੁੱਸੇ ਵਿੱਚ ਆਏ ਸੂਬੇਦਾਰ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਪ੍ਰਣ ਲੈਂਦਿਆਂ ਹੋਇਆਂ ਸਿੰਘਾਂ ਤੇ ਜ਼ੁਲਮ ਦੀ ਹਨੇਰੀ ਝੁਲਾ ਦਿੱਤੀ। ਇਸ ਵੱਲ ਨੂੰ ਰੁਖ ਕੀਤਾ ਤਾਂ ਕਿ ਸ਼ਹੀਦ ਭਾਈ ਮਹਿਤਾਬ ਸਿੰਘ ਨੇ ਜੰਗਲ ਵੱਲ ਨੂੰ ਰਵਾਨਾ ਹੋਣ ਵਕਤ ਆਪਣੇ ਪੁੱਤਰ ਰਾਏ ਸਿੰਘ ਭੰਗੂ ਨੂੰ ਆਪਣੇ ਪੱਗ ਵੱਟ ਭਰਾ ਚੌਧਰੀ ਨੱਥੇ ਖਹਿਰੇ ਦੇ ਹਵਾਲੇ ਕਰ ਦਿੱਤਾ। ਸਰਕਾਰ ਦੇ ਇੱਕ ਸੂਹੀਏ ਹਰਭਗਤ ਨਿਰੰਜਣੀਏ ਦੇ ਨੇ ਮੁਗਲ ਸਰਕਾਰ ਅੱਗੇ ਮੁਖਬਰੀ ਕੀਤੀ ਕਿ ਭਾਈ ਮਹਿਤਾਬ ਸਿੰਘ ਭੰਗੂ ਦਾ ਪੁੱਤਰ ਰਾਏ ਸਿੰਘ ਭੰਗੂ ਚੌਧਰੀ ਨੱਥੇ ਖਹਿਰੇ ਕੋਲ ਉਸ ਦੇ ਘਰ ਵਿੱਚ ਪਲ ਰਿਹਾ ਹੈ। ਇਹ ਹਰਭਗਤ ਨਿਰੰਜਣੀਏ ਉਹੀ ਹੈ ਜਿਸ ਨੇ ਸ਼ਹੀਦ ਭਾਈ ਤਾਰੂ ਸਿੰਘ ਦੀ ਵੀ ਮੁਖਬਰੀ ਕੀਤੀ ਸੀ। ਹਰਭਗਤ ਨਿਰੰਜਣੀਏ ਦੀ ਨਿਸ਼ਾਨਦੇਹੀ ਤੇ ਭਾਈ ਰਾਏ ਸਿੰਘ ਭੰਗੂ ਦੀ ਗ੍ਰਿਫਤਾਰੀ ਦੇ ਲਈ ਫੌਜਦਾਰ ਨੂਰਦੀਨ ਦੀ ਅਗਵਾਈ ਹੇਠ ਮੁਗਲ ਫੌਜ ਨੇ ਪੂਰੇ ਪਿੰਡ ਨੂੰ ਘੇਰਾ ਪਾ ਲਿਆ, ਪਰ ਚੌਧਰੀ ਨੱਥੇ ਖਹਿਰੇ ਨੇ ਆਪਣੀ ਪੱਗ ਦੀ ਲਾਜ ਰੱਖੀ ਅਤੇ ਸਾਥੀਆਂ ਦੇ ਪਰਿਵਾਰ ਸਮੇਤ ਰਾਏ ਸਿੰਘ ਭੰਗੂ ਨੂੰ ਨਾਲ ਲੈ ਕੇ ਪਿੰਡੋਂ ਬਾਹਰ ਨਿਕਲ ਗਿਆ। ਫੌਜਦਾਰ ਨੂਰਦੀਨ ਦੀਆਂ ਫੌਜਾਂ ਨੇ ਇਹਨਾਂ ਦਾ ਪਿੱਛਾ ਕੀਤਾ ਅਤੇ ਇਹਨਾਂ ਨੂੰ ਵੰਗਾਰਿਆ। ਇੱਥੇ ਨੱਥਾ ਖਹਿਰਾ ਅਤੇ ਉਸ ਦੇ ਸਾਥੀ ਮੁਗਲ ਫੌਜ ਦੇ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ। ਇਸ ਮੁਕਾਬਲੇ ਵਿੱਚ ਰਾਏ ਸਿੰਘ ਭੰਗੂ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ, ਪਰ ਉਸ ਨੂੰ ਜਾਨੋਂ ਮਾਰਨ ਤੋਂ ਬਚਾ ਲਿਆ ਗਿਆ। ਸ਼ਹੀਦ ਭਾਈ ਮਹਿਤਾਬ ਸਿੰਘ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ ਅਤੇ ਆਪ ਨੂੰ ਮੱਸੇ ਰੰਗੜ ਦੀ ਮੌਤ ਦਾ ਦੋਸ਼ੀ ਕਰਾਰ ਦੇ ਕੇ ਲਾਹੌਰ ਵਿੱਚ 1 ਜੁਲਾਈ 1745 ਵਾਲੇ ਦਿਨ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਅਤੇ ਭਾਈ ਸੁੱਖਾ ਸਿੰਘ ਜੀ 1752 ਸਾਲ ਦੇ ਦੌਰਾਨ ਅਹਿਮਦ ਸ਼ਾਹ ਅਬਦਾਲੀ ਦੇ ਫੌਜੀ ਦਸਤਿਆਂ ਨਾਲ ਜੂਝਦਿਆਂ ਹੋਇਆਂ ਸ਼ਹਾਦਤ ਪਾਈ। ਆਪ ਜੀ ਦੀ ਯਾਦ ਵਿੱਚ ਪਿੰਡ ਮਾੜੇ ਕੰਬੋ ਵਿੱਚ ਤਿੰਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਭੁੱਲਾਂ ਦੀ ਖਿਮਾ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਆਪ ਗੁਰੂ ਸਾਹਿਬਾਨ ਸੰਗਤ ਬਖਸ਼ਣਹਾਰੇ ਹੋ, ਬਖਸ਼ ਲੈਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਅਤੇ ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।